ਇਹ ਇਲੈਕਸ਼ਨ ਬਾਰਾਨਸੀ ਤੋਂ ਅੰਮ੍ਰਿਤਸਰ ਤੋਂ ਜਲੰਧਰ ਤੋਂ ਤੇ ਲੁਧਿਆਣਾ ਤੋਂ ਇਹ ਸੀਟਾਂ ਸਾਡੀਆਂ ਪੱਕੀਆਂ ਹੋ ਚੁੱਕੀਆਂ ਨੇ ਤੇ ਬਹੁਤ ਵੱਡੇ ਐਲਾਨ ਦੇ ਨਾਲ ਆਪਾਂ ਜਿੱਤ ਕੇ ਦਿਖਾਵਾਂਗੇ ਔਰ ਜਿਹੜੇ ਜਿਹੜੇ ਬੰਦੇ ਖੜੇ ਆ ਸਾਡੇ ਸਾਹਮਣੇ ਸਾਨੂੰ ਮਾਤਾ ਜਿੰਦਪੁਰੀ ਦਾ ਆਸ਼ੀਰਵਾਦ ਆ ਜੀ ਉਹ ਸਾਡੇ ਸਾਹਮਣੇ ਬੁਰੇ ਤਰੀਕੇ ਨਾਲ ਹਾਰ ਦਾਂਗੇ ਪਰ ਇਹ ਵੱਡਾ ਐਲਾਨ ਆ ਕਿਉਂਕਿ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਉਦੋਂ ਆਇਆ ਸੀ ਜਦੋਂ ਅਟ ਵਾਲੇ ਦਾ ਪੰਗੜਾ ਪਿਆ ਸੀਗਾ ਠੀਕ ਆ ਆ ਦੂਜੀ ਵਾਰੀ ਆ ਜੀ ਪਰ ਕਿਸੇ ਟਾਈਮ ਤੇ ਜੇ ਸਾਡੇ ਐਸੀ ਸਮਾਜ ਭਾਈਚਾਰੇ ਨੂੰ ਕੋਈ ਬੰਦਾ ਵੱਡਾ ਲੀਡਰ ਗਾਲਾਂ ਕਢਦਾ ਅੰਮ੍ਰਿਤਸਰ ਦੇ ਵਿੱਚ ਹੀ ਆ ਬੰਦਾ ਮੈਂ ਨਾਮ ਨਹੀਂ ਲਾਉਂਗਾ ਵਾ ਹੁਣ ਤੁਸੀਂ ਆਪ ਹੀ ਸਮਝ ਲਓਗੇ ਉਹ ਗਾਲਾਂ ਕੱਢ ਕੇ ਤੇ ਐਮਪੀ ਦੀ ਸੀਟ ਲੜਨਾ ਚਾਹੁੰਦਾ ਸਾਡੇ ਸਾਹਮਣੇ ਜਿੱਥੋਂ ਮੈਨੂੰ ਖੁੰਧਕਾਈ ਆ ਜਿੱਥੋਂ ਮੈਨੂੰ ਐਸ ਸੀ ਸਮਾਜ ਭਾਈਚਾਰੇ ਨੂੰ ਗਾਲਾਂ ਕੱਢ ਕੇ ਹੈ ਤੂੰ ਸ਼ਰੀਆਮ ਗਾਲਾਂ ਕੱਢ ਕੇ ਤੂੰ ਗਾਲਾਂ ਕੱਢੀਂਗੀ ਜੀ ਮੈਂ ਮੈਂ ਨਾਮ ਨਹੀਂ ਦੱਸਦਾ ਜੀ ਥੋੜਾ ਦੱਸੋ ਨਾ ਲੋਕਾਂ ਨੂੰ ਪਤਾ ਲੱਗੇ ਕਲੀਅਰ ਲੋਕਾਂ ਨੂੰ ਦੇਖੋ ਮੈਨੂੰ ਮੈਨੂੰ ਦੁੱਖ ਸੀਗਾ ਕਿ ਮੇਰੇ ਐਸ ਸੀ ਪਾਸੀ ਭਾਈਚਾਰੇ ਨੂੰ ਗਾਲਾਂ ਕੱਢੀਆਂ ਗਈਆਂ ਤਾਂ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਤੇ ਮੈਂ ਖੁੱਲ ਕੇ ਵਿਰੋਧ ਉਸ ਬੰਦੇ ਦਾ ਕਰੂੰਗਾ ਇਲ ਛਲੀਆਂ ਦਾਣੇ ਗੁੱਡੀਆਂ ਕੀ ਕੁਛ ਮੈਂ ਕੱਟਦਾ ਵਾਂ ਇਹ ਹੁਣ ਤੁਹਾਨੂੰ ਅੰਮ੍ਰਿਤਸਰ ਦੀ ਪਤਾ ਲੱਗੇਗਾ ਕਿਉਂਕਿ ਕਿਤੋਂ ਇਲੈਕਸ਼ਨ ਖੜੇ ਹੋ ਰਹੇ ਹੋ ਮੈਂ ਵਾਰਾਨਸੀ ਮੋਦੀ ਦੇ ਸਾਹਮਣੇ ਜੀ ਅੱਛਾ ਮੋਦੀ ਸਾਹਿਬ ਦੇ ਸਾਹਮਣੇਓ ਦੇਖੋ ਜੇ ਉਹ ਰਾਜਾ ਵਾ ਨਾ ਉਹ ਰਾਜਾ ਕਾਦਾ ਵ ਜਦੋਂ ਸਾਹਮਣੇ ਕੋ ਪ੍ਰਜਾ ਨਾ ਖੜੀ ਹੋਈ ਇੱਥੇ ਮਨਮਰਜ਼ੀ ਦਾ ਮਾਲਕ ਹੋ ਗਿਆ ਨਾ ਉਹ ਲੋਕੀ ਕਹਿੰਦੇ ਫਾਰਮ ਲੈਂਦੇ ਸੱਤ ਇੱਥੇ ਇੱਥੇ ਬੰਦੇ ਉਹਦੇ ਸਾਹਮਣੇ ਫਾਰਮ ਵਾਪਸ ਲਈ ਜਾਂਦੇ ਪਿਆ ਤੇ ਤੂੰ ਸਾਹਮਣੇ ਖੜਾ ਹੁੰਦਾ ਉਹ ਰੱਬ ਨਹੀਂ ਹੈਗਾ ਸਾਨੂੰ ਹੱਕ ਵਾ ਸਾਡਾ ਪ੍ਰਪਗੈਂਡ ਸਟੇਸ ਸਾਨੂੰ ਡਾਕਟਰ ਭਿੰਦਾ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਇੱਕ ਰਿਕਸ਼ੇ ਚਲਾਣ ਵਾਲਾ ਵੀ ਇਲੈਕਸ਼ਨ ਲੜ ਸਕਦਾ ਵਾ ਔਰ ਜਿਹੜਾ ਬੰਦਾ ਸਾਡੇ ਐਸਸੀ ਸਮਾਜ ਨੂੰ ਗਾਲਾਂ ਕੱਢਦਾ ਅੱਜ ਉਹਦਾ ਖੁੱਲ ਕੇ ਵਿਰੋਧ ਕਰੂੰਗਾ ਮੈਂ ਡੱਟ ਕੇ ਅਮਰੀਤ ਸਰ ਪੁੱਛੋ ਅਮਰੀਤ ਸਰ ਕੀ ਵਿਜ਼ਨ ਹੈਗਾ ਹੁੰਦਾ ਹਾਂਜੀ ਅਮਰਕਰ ਤੋਂ ਮੇਰੀ ਵਾਈਫ ਖੜੀ ਹੋਗੀ ਅੱਛਾ ਵਾਰਾਨਸੀ ਤੋਂ ਮੈਂ ਖੜਾ ਹੋ ਰਿਹਾ ਜਲੰਧਰ ਤੋਂ ਮੈਂ ਖੜਾ ਹੋ ਰਿਹਾ ਤੇ ਲੁਧਿਆਣਾ ਤੋਂ ਭਾਬੀ ਚੁੰਮਿਆਂ ਵਾਲੀ ਅੱਛਾ ਇਹ ਸਾਰੇ ਵੇ ਗਰੁੱਪ ਕੱਟ ਰਹੇ ਹੋ ਭਾਜੀ ਫਿਰ ਕੀ ਹੈ ਆਪਣੀ ਟੀਮ ਹੈ ਸਾਡੇ ਬੰਦੇ ਆ ਔਰ ਜਿੱਥੇ ਹੰਸਰਾ ਝਾਂਸੀ ਖੜੇ ਹੋ ਰਿਹਾ ਪਾਜੀ ਤੇ ਅਨਮੋਲ ਪਾਜੀ ਖੜੇ ਹੋ ਰਿਹਾ ਉੱਥੇ ਮੇਰਾ ਬੱਪੂ ਚਾਹ ਵਾਲਾ ਖੜਾ ਹੋ ਰਿਹਾ ਕਿ ਜਿਹਦੀ ਚਾਹ ਦੀ ਦੁਕਾਨ ਆ ਰੇੜੀ ਲੱਗਦੀ ਆ ਹਾਂਜੀ ਇੱਥੇ ਆਪਣੀ ਲੜਣਾ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ ਉਹ ਵੀ ਹਾਰ ਜਾਏਗਾ ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ ਇਹ ਗਾਰੰਟੀ ਆ ਜਾਓ ਜੇ ਸਾਡੇ ਸਾਹਮਣੇ ਕੋਈ ਟਿਕ ਗਿਆ ਅੱਬਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ ਜਿੰਨਾ ਅਸੀਂ ਆ ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ VOTER SUPPORTER VOTER ਕਿਉਂ ਨਹੀਂ ਬਦਲ ਸਕਦੇ ਦੇਖੋ ਮੁੱਦੇ ਮੈਂ ਨਹੀਂ ਦੱਸਣੇ ਜੀ ਉਹ ਲੋਕ ਮੈਂ ਪਹਿਲਾਂ ਪਹਿਲਾਂ ਰੁਕੋ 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 ਸਹੀ ਰੁਕੋ ਸੇ ਹੋਰ ਕੱਢਦੇ ਜਾਓ ਕੱਢਦੇ ਆ ਮੈਂ ਸ਼ਹਿਰ ਘੁੰਮਾਂਗਾ ਇਥੇ ਦੇ ਨਸ਼ੇ ਦੇ ਮੁੱਦੇ ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤੇ ਮੈਨੂੰ ਪਤਾ ਹੀ ਆ ਬਾਕੀ ਮੁੰਡੇ ਡੰਪ ਤੇ ਦਸੋ ਇਥੋਂ ਡੰਪ ਕਿੱਥੇ ਆ ਕੂੜੇ ਦਾ ਡੰਪ ਕਿੱਥੇ ਆ ਕੀ ਪ੍ਰੋਬਲਮ ਆ ਰਹੀਆਂ ਕੀ ਇੱਥੇ ਜਿੱਥੇ ਆਪਾਂ ਯੂਨੀਵਰਸਿਟੀਸ਼ਨ ਦੇ ਤੋਂ ਬਾਹਰ ਨਿਕਲਦੇ ਆ ਉਥੇ ਚਾਹ ਵਾਲੇ 120 ਰੁਪਏ ਦਾ ਕੱਪ ਚਾਹ ਲਾ ਦਿੰਦੇ ਭਈਆਂ ਨੂੰ ਯਾਰ ਕਮਾਲ ਹੋ ਯਾਰ ਸਾਡਾ ਦੇਸ਼ ਆ ਕਿ ਕੀ ਆ ਪੰਜਾਬੀਆਂ ਸੇ ਭਈਆਂ ਤੇ ਨਹੀਂ ਮੈਂ ਗੱਲ ਕਰ ਰਿਹਾ ਭਾਈ ਰੇਲਵੇ ਚ ਮੈਂ ਮੂੰਹ ਤੇ ਰਮਾਲ ਬੰਨਿਆ ਮੈਂ ਇੱਕ ਚਾਹ ਦਾ ਕੱਪ ਖੜਿਆ ਕਿੰਨੇ 120 ਰੁਪਏ ਦਾ ਮੈਂ ਕਿਹਾ ਵਾਹ ਹੋ ਰੱਬਾ ਕਿੰਨੇ ਦੇਖਣੇ ਕਹਤੋ ਮੈਂ ਕਿਹਾ ਯਾਰ ਮੈਂ ਰ ਪਾਜੀ ਪੈਸੇ ਤੇ ਮੈਂ ਲੈਂਦਾ ਨਹੀਂ ਮੈਂ ਹਾਰ ਕਰਾ ਲੂੰਗਾ ਪਰ ਮੈਂ ਇਦਾਂ ਦਾ ਆਪਣਾ ਮਾਨ ਨਹੀਂ ਵੇਚੂੰਗਾ ਕਿਉਂਕਿ ਇੱਕ ਵੋਟਰਾਂ ਦਾ ਇਮਾਨ ਹੁੰਦਾ ਉਹ ਬਟਨ ਦਬਦੇ ਆ ਉਹ ਵਰਕਰ ਜਿਹੜੇ ਮਿਹਨਤ ਕਰਦੇ ਮਰ ਜਾਂਦੇ ਆ ਤੇ ਵੱਡੇ ਲੀਡਰ ਪਾਰਟੀਆਂ ਬਦਲ ਲੱਗੇ ਪਰ ਰਾਤੋਂ ਰਾਤੀ 50 ਕਰੋੜ 100 ਕਰੋੜ ਦਾ ਚਕਮਾ ਜਿਹੜਾ ਦੇ ਦਿੰਦੇ ਆ ਤੇ ਮੈਂ ਹੁਣ ਵੋਟਰਾਂ ਨੂੰ ਕਹਿਣ ਜਾਂਦਾ ਵੀ ਜਿੱਧਰੋਂ ਮਿਲਦੇ ਆ ਮਾਲ ਮੱਤਾ ਲੈ ਲਓ ਪੈਸੇ ਤੇਲਾ ਜੋ ਕੁਝ ਮਿਲਦਾ ਲੈ ਲਓ ਲੈਣ ਤੋਂ ਬਾਅਦ ਵੋਟਾ ਤੁਸੀਂ ਪਾ ਦੋ ਬਸ ਵੋਟਾਂ ਲੀਡਰ ਪਾਣੀ ਆ ਰਗੇ ਨਾ ਪਾਣੀ ਆ ਹੋਰ ਕੋ ਬੰਦਾ ਜੀ ਸਾਹਮਣੇ ਆ ਗਿਆ ਇੱਕ ਵਾਰੀ ਤੀ ਖੜੇ ਸੀ ਕਿੰਨੀਆਂ ਵੋਟਾਂ ਘਰਦੀਆਂ ਵੋਟਾਂ ਮੇਰਾ ਬਜਟ ਬਹੁਤ ਥੋੜਾ ਜੀ ਲੱਖ ਰੁਪਏ ਬਜਟ ਦਾ ਤਾਰਾ ਦੇਖੋ ਚੋਣ ਨਿਸ਼ਾਨ ਤੇ ਲੋਕਾਂ ਨੇ ਦੇਣਾ ਜੀ ਇਹ ਸਰਕਾਰ ਨੇ ਦੇਣਾ ਸਰਕਾਰ ਨੂੰ ਚੋਣ ਨਿਸ਼ਾਨ ਤੇ ਲੋਕਾਂ ਦੱਸਾਂਗਾ ਮੈਂ ਜਾ ਕੇ ਮੈਂ ਪੱਜੀ ਜ਼ਾਦ ਮੈਂ ਬੇਗਮਪੁਰਾ ਸਾਂਝਾ ਫਰੰਡ ਤੋਂ ਲੜ ਰਿਹਾ ਜੀ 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 ਤੁਸੀਂ ਖੜੇ ਸੀ ਹਾਂ ਜੀ ਕਿੰਨੀਆਂ ਵੋਟਾਂ ਘੱਟ ਕੇ ਵੋਟਾਂ ਪਈਆਂ ਦੇਖੋ ਪਿਛਲੀ ਵਾਰ ਛੱਡੋ 4599 ਵੋਟਾਂ ਪਈਆਂ ਸੱਤ ਸੱਤ ਦੀਆਂ ਪਈਆਂ ਸੀਗਾ ਨਾ ਮੈਂ ਕੋਈ ਦਾਰੂ ਮੰਡੀ ਸੀ ਨਾ ਮੈਂ ਕੋਈ ਵੰਡਿਆ ਸੀਗਾ ਇਹ ਸੱਚਾਈ ਦੇ ਵੋਟਾਂ ਜੀ ਇੰਨੀਆਂ ਵੋਟਾਂ ਪਈਆਂ ਇੰਟਰਵਿਊ ਹੋਈ ਔਰ ਇਹ ਵਿੱਚ ਤੁਸੀਂ ਕਹਿੰਦੇ 30 ਤੋਂ 35000 ਮੇਰਾ ਬਜਟ ਹੈ ਉਹਨੂੰ ਲੈ ਕੇ ਚੱਲਾਂਗੇ ਨਹੀਂ ਹੁਣ ਵੱਧ ਗਿਆ ਹੁਣ ਵੱਧ ਗਿਆ ਹੁਣ ਕਿੰਨਾ ਹੋ ਗਿਆ ਜੀ ਹੁਣ ਲੱਖ ਰੁਪਏ ਹੁਣ ਲੱਖ ਰੁਪਏ ਵਧਿਆ ਜੋ ਚਾਰਜ ਕਾ ਇਲੈਕਸ਼ਨ ਲੰਣ ਚਾਰ ਜਗ੍ਹਾ ਇਲੈਕਸ਼ਨ ਲੰਣੇ ਆ ਚਾਰਾਂ ਜਗ੍ਹਾ ਦਾ ਬਜਟ ਨਹੀਂ ਵਜੂਗਾ ਇੱਕ ਇੱਕ ਦਾ 50 ਹਜ਼ਾਰ ਬਿਲਾਓ ਹਾਂਜੀ ਇਹ ਪਾਜੀ ਕਮੇਟੀ ਚੱਕੀ ਮੈਂ 90000 ਰੁਪਏ ਘੱਟ 10000 ਰੁਪਏ ਘੱਟ 90000 ਰੁਪਏ ਪੂਰਾ ਕੀਤਾ ਮੈਂ ਆਪਣਾ 10000 ਲੋਕਾਂ ਕੋਲੋਂ ਲਾ ਕੇ ਪੂਰਾ ਕਰਕੇ ਫਿਰ ਮੈਂ ਲੋਕਾਂ ਕੋਲੋਂ ਫੰਡ ਮੰਗ ਰਿਹਾ ਹਾਂ ਤੁਹਾਡੇ ਮੁੱਦੇ ਕੀ ਨੇ ਦੇਖੋ ਸਭ ਤੋਂ ਵੱਡੀ ਇਹ ਗੱਲ ਹੈ ਕਿ ਮੋਦੀ ਦੇ ਸਾਹਮਣੇ ਮੋਦੀ ਸਾਹਿਬ ਦੇ ਸਾਹਮਣੇ ਖੜੇ ਹੋਣਾ ਬੜੀ ਹਿੰਮਤ ਦੀ ਗੱਲ ਆ ਕਿਸੇ ਕੋਈ ਨਾ ਦਮ ਨਹੀਂ ਹੈਗਾ ਕਿਸੇ ਪਾਰਟੀ ਤੋਂ ਦਮ ਨਹੀਂ ਮੇਰੇ ਤੋਂ ਦਮ ਉਹ ਮੈਂ ਖੜਾ ਹਾਂ ਮੁੱਦੇ ਦੇ ਦੱਸਾਂਗੇ ਘੋਮਲਿਆਂ ਤੋਂ ਮੈਨੂੰ ਮਾੜਾ ਜਾ ਅੱਜ ਹੀ ਆ ਨਾ ਜੇ ਮੈਂ ਆਇਆ ਪਹਿਲੇ ਦਿਨ ਤੇ ਆਇਆ ਮੈਂ ਪਹਿਲੇ ਦਿਨ ਘੋਮਲਿਆਂ ਤੋਂ ਸ਼ਹੀਦਾਂ ਦੇ ਮੱਥਾ ਟੇਕ ਲੈਂਦੋ ਫਿਰ ਆਪਾਂ ਚੰਡਾ ਛਾੜ ਦੇਣਾ ਇੱਥੇ ਬਹਿ ਜਾਣਾ ਫਿਰ ਹੀਰੇ ਵਾਲੇ ਸਵਾਰੀ ਹੀਰਾ ਪਨੀਰ ਵਾਲਾ ਵੀ ਖੜਾ ਅੰਮ੍ਰਿਤਸਰ ਤੋਂ ਕੀ ਕੰਪੀਟੀਸ਼ਨ ਰਵੇ ਕੱਟੜਾ ਉਹ ਹੀਰੇ ਨੂੰ ਵੋਟਾਂ ਨਹੀਂ ਪੈਣੀਆਂ ਕਾਰਨ ਕੀ ਆ ਪੰਜ ਹੀ ਪੈਣੀਆਂ ਉਹਨੂੰ ਵੀ ਮੇਰ ਤੋਂ ਵੀ ਮਾੜਾ ਹਾਲਾਤ ਹੋਣਾ ਇਹਦਾ ਕਿਉਂਕਿ ਹੀਰਾ ਪੀਰਾ ਪੀਰਾ ਪਨੀਰ ਵਾਲਾ ਜਿਹੜਾ ਬਹੁਤ ਮਹਿੰਗਿਆ ਮਹਿੰਗਾ ਪਨੀਰ ਲਾਉਂਦਾ ਤਾਂ ਕਰਕੇ ਅੱਛਾ ਬਣੀ ਬੇਟੀ ਹੈ ਕਿ ਅੱਜ ਤੁਸੀਂ ਰੌਣਹਿਲਾ ਮਦਾਨ ਨਹੀਂ ਗਏ ਅੱਜ ਜਾਵਾਂ ਕੱਲ ਜਾਵਾਂਗੇ ਜੀ ਬਸ ਉਹ ਅੱਜ ਤੇ ਮੇਲਾ ਮੇਰੀ ਕਾ ਮੇਲਾ ਮੈਨੂੰ ਪਤਾ ਨਹੀਂ ਸੀਗਾ ਮੈਂ ਤਾਂ ਅੱਜ ਹੁਣੇ ਆਇਆ ਹੀ ਆ ਪਾਜੀ ਨੈਕਸਟ ਆਇਆ ਚਾਹ ਪ ਮੈਨੂੰ ਕੋਈ ਮੈਂ ਕਹਿੰਦਾ ਤੂੰ ਤਗੜਾ ਲੀਡਰ ਆ ਮੈਂ ਕਹਿੰਦਾ ਯਾਰ ਆ ਕਿਹੜੀ ਗੱਲ ਹੋਈ ਮੇਟੀ ਚੱਕੀ ਨਾਲੇ ਮੈਂ ਹੁੰਦੇ ਕੀ ਆ ਮੈਂ ਕਹਿੰਦਾ ਕੋਈ ਗੱਲ ਨਹੀਂ ਆਪਾਂ ਫ੍ਰੀ ਖਾ ਕੇ ਜਾਵਾਂਗੇ ਹੁਣ ਉਹਦੇ ਕੋਲ ਉਹ ਕਹਿੰਦਾ ਹੁਣ ਪੈਸੇ ਨਹੀਂ ਲੈਣੇ ਦਰ ਕੋਲ ਅੱਗੇ ਖੜੇ ਹੋਣਾ ਬੜੀ ਵੱਡੀ ਗੱਲ ਹੈ ਭਾਜੀ ਕੀ ਹੋਇਆ ਸੁਣੋ ਮੇਰੀ ਗੱਲ ਇੱਕ ਰਾਜਾ ਵਾ ਜੇ ਉਹਦੇ ਸਾਹਮਣੇ ਅਤਾਨਾਸ਼ਾਈ ਸਰਕਾਰ ਨਹੀਂ ਹੋਏਗੀ ਫਿਰ ਉਹ ਰਾਜਾ ਕਾਹਦਾ ਰਹਿ ਗਿਆ ਫਿਰ ਤੋਂ ਦੀ ਮੰਨ ਮਰਜ਼ੀ ਚੱਲੀ ਨਾ ਪਿੰਗ ਬੁੰਗੀ ਸਰਕਾਰ ਬਣ ਗਈ ਦੱਖਣ ਕੋਰੀਆ ਸਰਕਾਰ ਬਣ ਗਈ ਅਗਲੀ ਵਾਰ ਉਹਨੇ ਵੋਟਾਂ ਨਹੀਂ ਕਰਨ ਦੇਣੀਆਂ ਠੀਕ ਹੈ ਨਾ ਇਸ ਕਰਕੇ ਆਪਾਂ ਵੋਟਾਂ ਲੰਡੀਆਂ ਤੇ